ਦਿੱਲ੍ਹੀ ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ meeting ਹੋਈ ਅਤੇ ਇਸ meeting ਵਿੱਚ ਫੈਸਲਾ ਕੀਤਾ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਆਦੇਸ਼ ਦੀ ਉਲੰਘਣਾ ਕੀਤੀ ਜਾ ਰਹੀ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ HarmeetSinghKalka ਨੇ ਕਿਹਾ ਕਿ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾ ਦਿੱਤਾ ਗਿਆ। ਪੰਥ ਨੂੰ ਦਿੱਤੀਆਂ ਜਾ ਰਹੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਸਿੱਖ ਕੌਮ ਨੂੰ ਇਕਜੁੱਟ ਹੋਣ ਦੀ ਲੋੜ ਹੈ। ਇਸ ਲਈ 19 ਫਰਵਰੀ ਨੂੰ ਇਕੱਠ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਗਿਆਨੀ ਸੁਲਤਾਨ ਸਿੰਘ ਵਿਰੁੱਧ ਕਾਰਵਾਈ ਕੀਤੀ ਗਈ। ਇਹਨਾਂ ਸਿੰਘ ਸਾਹਿਬਾਨਾਂ ਦੇ ਅਹੁਦੇ ਨੂੰ ਬਰਕਰਾਰ ਰੱਖਣ ਲਈ ਭਾਰਤ ਦੇ ਸਿੱਖ ਜਥੇਦਾਰਾਂ ਦਾ ਇੱਕ ਵੱਖਰਾ ਸੰਮੇਲਨ ਬੁਲਾਇਆ ਗਿਆ ਹੈ। ਇਸ panthak ਸੰਮੇਲਨ ਵਿੱਚ ਉਹਨਾਂ ਦੀ ਸਲਾਹ ਲਈ ਜਾਵੇਗੀ। ਸਾਰਿਆਂ ਨੂੰ ਇਕਜੁੱਟ ਹੋਣ ਦਾ ਸੁਨੇਹਾ ਦਿੱਤਾ ਜਾਵੇਗਾ। ਇਹ meeting 19 ਤਰੀਕ ਨੂੰ ਸ਼ਾਮ 4 ਵਜੇ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਆਯੋਜਿਤ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਮੈਂ ਸਾਰੀ ਸੰਗਤ ਨੂੰ ਇਸ ਸੰਮੇਲਨ ਦਾ ਹਿੱਸਾ ਬਣਨ ਦੀ ਬੇਨਤੀ ਕਰਦਾ ਹਾਂ। ਅੱਜ ਸਾਰਿਆਂ ਨੂੰ ਪੰਥ ਦੀਆਂ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਇਕੱਠੇ ਹੋਣ ਦੀ ਲੋੜ ਹੈ। ਉਹਨਾਂ ਨੇ ਦੱਸਿਆ ਕਿ ਪੰਜ ਤਖਤਾਂ ਦੇ ਸਿੰਘ ਸਾਹਿਬਾਨਾਂ ਨੂੰ ਸੱਦਾ ਦਿੱਤਾ ਗਿਆ ਹੈ। ਹੈਦਰਾਬਾਦ, ਕੋਲਕਾਤਾ, ਇੰਦੌਰ, ਅਸਾਮ ਦੀਆਂ ਸਾਰੀਆਂ ਸਿੱਖ ਸਭਾਵਾਂ ਨੂੰ ਇਸ ਸੰਮੇਲਨ ਦਾ ਹਿੱਸਾ ਬਣਨ ਅਤੇ ਆਪਣੇ ਵਿਚਾਰ ਪ੍ਰਗਟ ਕਰਨ ਲਈ ਸੱਦਾ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਿਹੜੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਿਯਮਾਂ ਦੀ ਉਲੰਘਣਾ ਕਰਦੇ ਹਨ, ਉਹਨਾਂ ਨਾਲ ਕਿਵੇਂ ਨਜਿੱਠਣਾ ਹੈ, ਇਸ ਬਾਰੇ ਵਿਚਾਰ ਚਰਚਾ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਐਸਜੀਪੀਸੀ ਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰ ਦੇ ਅਹੁਦੇ ਤੋਂ ਹਟਾਉਣ ਦਾ ਜੋ ਗੁਨਾਹ ਕਰਕੇ ਕਾਲਾ ਇਤਿਹਾਸ ਲਿਖਿਆ ਹੈ, ਉਸ ਕਾਰਨ ਉਹਨਾਂ ਨੂੰ ਇਸ ਸੰਮੇਲਨ ਵਿੱਚ ਬੁਲਾਉਣ ਦਾ ਕੋਈ ਮਕਸਦ ਨਹੀਂ ਬਣਦਾ। ਉਹਨਾਂ ਕਿਹਾ ਕਿ ਅਸੀਂ ਉਹਨਾਂ ਨੂੰ ਸੁਚੇਤ ਕਰਦੇ ਹਾਂ ਕਿ ਜੇਕਰ ਉਹ ਅਜਿਹੇ ਕਦਮ ਚੁੱਕਦੇ ਹਨ ਤਾਂ ਕੌਮ ਤੁਹਾਡੇ ਖਿਲਾਫ ਵੀ ਚੱਲ ਸਕਦੀ ਹੈ।
ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਵਰਕਰ ਸਾਹਿਬਾਨ ਦੀ meeting ਕੀਤੀ ਹੈ ਔਰ ਫੈਸਲਾ ਲਿਆ ਹੈ ਕਿ ਜਿਹੜਾ ਅੱਜ ਹਾਲਾਤ ਬਣਾਤੇ ਗਏ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਹੁਕਮਾਂ ਦੀ ਉਲੰਘਣਾ ਹੋ ਰਹੀ ਹੈ। ਅੱਜ ਜਥੇਦਾਰ ਸਾਹਿਬ ਜਿਸ ਤਰੀਕੇ ਦੇ ਨਾਲ ਦਮਦਮਾ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੂੰ ਹਟਾਇਆ ਗਿਆ, ਗਿਆਨੀ ਸੁਲਤਾਨ ਸਿੰਘ ਉਹਨਾਂ ਦੇ ਉੱਤੇ ਰੋਜ਼ਮਰਾ ਦੇ ਉਹਨਾਂ ਦੀ ਕਿਰਦਾਰ ਕੁਸ਼ੀਆਂ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹਨਾਂ ਸਿੰਘ ਸਾਹਿਬਾਂ ਦੀਆਂ ਜਿਹੜੀਆਂ ਆਇਡੈਂਟੀਟੀਆਂ ਨੇ, ਇਹਨਾਂ ਨੂੰ ਬਰਕਰਾਰ ਰਖਵਾਉਣ ਵਾਸਤੇ ਸਮੂਹ ਹਿੰਦੁਸਤਾਨ ਦੇ ਭਰ ਦੇ ਲੋਕਾਂ ਨੂੰ ਇਕੱਠਾ ਕਰਕੇ panthak ਕਨਵੈਨਸ਼ਨ ਬੁਲਾਈ ਜਾਏ ਔਰ ਉਹਨਾਂ ਦੀਆਂ ਸਲਾਹਾਂ ਲਈਆਂ ਜਾਣ ਔਰ ਸਾਰਿਆਂ ਨੂੰ ਇਕਜੁੱਟ ਹੋਣ ਵਾਸਤੇ ਇੱਕ ਹੋਕਾ ਦਿੱਤਾ ਜਾਏ। ਇਸ ਕਰਕੇ ਅੱਜ ਇਹ meeting ਬੁਲਾਈ ਗਈ। 19 ਤਰੀਕ ਸ਼ਾਮੀ 4 ਵਜੇ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਇਹ meeting ਸੱਦੀ ਜਾ ਰਹੀ ਹੈ ਔਰ ਮੈਂ ਸਮੂਹ ਸੰਗਤਾਂ ਨੂੰ ਤੁਹਾਡੇ ਮਾਧਿਅਮ ਤੋਂ ਬੇਨਤੀ ਕਰਾਂਗਾ ਕਿ ਇਸ ਕਨਵੈਨਸ਼ਨ ਦਾ ਹਿੱਸਾ ਬਣੀਏ। ਅੱਜ ਪੰਥ ਜਿਸ ਹਾਲਾਤਾਂ ਦੇ ਵਿੱਚ ਪਹੁੰਚ ਚੁੱਕਾ ਹੈ, ਅੱਜ panthak ਜਿਹੜੀਆਂ ਚੁਣੌਤੀਆਂ ਸਾਨੂੰ ਮਿਲ ਰਹੀਆਂ ਨੇ, ਭਾਵੇਂ ਉਹ ਸਾਡੇ ਅੰਦਰੋਂ ਮਿਲ ਰਹੀਆਂ ਹੋਣ ਆਪਣੇ ਵਿੱਚੋਂ ਹੀ ਜਾਂ ਬਾਹਰੋਂ ਮਿਲ ਰਹੀਆਂ ਹੋਣ, ਮਗਰ ਇਹਨਾਂ panthak ਚੁਣੌਤੀਆਂ ਨੂੰ ਸਾਹਮਣਾ ਕਰਨ ਵਾਸਤੇ ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਸੋ 19 ਫਰਵਰੀ ਨੂੰ ਲੱਖੀ ਸ਼ਾਹ ਵਣਜਾਰਾ ਹਾਲ ਸ਼ਾਮੀ 4 ਵਜੇ ਇਸ ਕਨਵੈਨਸ਼ਨ ਦੇ ਵਿੱਚ ਹਿੱਸਾ ਬਣਨ ਮੈਂ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ। ਦੇਖੋ, ਅਸੀਂ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਂ ਨੂੰ ਵੀ ਬੁਲਾ ਰਹੇ ਹਾਂ। ਇਹਦੇ ਵਿੱਚ ਵੱਡੀਆਂ ਜਥੇਬੰਦੀਆਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਨੂੰ ਵੀ ਬੁਲਾਵਾਂਗੇ। ਜਿਹੜੇ ਵੱਡੇ ਸੰਪਰਦਾਵਾਂ ਨੇ, ਉਹਨਾਂ ਨੂੰ ਵੀ ਸੱਦਾ ਦੇ ਰਹੇ ਹਾਂ ਔਰ ਦੇਸ਼ ਭਰ ਦੇ ਵੱਡੇ ਜਿਹੜੀਆਂ ਸਿੰਘ ਸਭਾਵਾਂ ਨੇ, ਭਾਵੇਂ ਉਹ ਹੈਦਰਾਬਾਦ ਦੀ ਹੋਵੇ, ਭਾਵੇਂ ਕਲਕੱਤਾ ਦੀ ਹੋਵੇ, ਭਾਵੇਂ ਇੰਦੌਰ ਦੀ ਹੋਵੇ, ਭਾਵੇਂ ਅਸਾਮ ਦੀ ਹੋਵੇ, ਇਹਨਾਂ ਸਾਰਿਆਂ ਨੂੰ ਸੱਦਾ ਦਿੱਤਾ ਜਾਏਗਾ ਕਿ ਇਸ ਕਨਵੈਨਸ਼ਨ ਦਾ ਹਿੱਸਾ ਬਣਨ ਔਰ ਇਸ ਕਨਵੈਨਸ਼ਨ ਦੇ ਵਿੱਚ ਆ ਕੇ ਆਪਣੇ ਵਡਮੁੱਲੇ ਵਿਚਾਰ ਦੇਣ ਕਿ ਅਸੀਂ ਅੱਜ ਸਾਰਾ ਕੌਮ ਜਿਹੜੀ ਦੇ ਨਾਲ ਇਕੱਠੀ ਹੋ ਸਕੇ ਔਰ ਜਿਹੜੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਉਲੰਘਣਾ ਕਰਦੇ ਨੇ, ਉਹਨਾਂ ਦੇ ਨਾਲ ਕਿਸ ਤਰ੍ਹਾਂ ਨਜਿੱਠਣਾ ਹੈ, ਉਹਦੇ ਲਈ ਵਿਚਾਰ। ਦੇਖੋ, SGPC ਦੇ ਪ੍ਰਧਾਨ ਸਾਹਿਬ ਨੇ ਜਿਹੜਾ ਗੁਨਾਹ ਕੀਤਾ ਹੈ, ਕਾਲਾ ਇਤਿਹਾਸ ਲਿਖਿਆ ਹੈ ਕਿ ਇਸ ਦੌਰ ਦੇ ਵਿੱਚ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉੱਥੋਂ ਹਟਾਇਆ ਗਿਆ ਜਥੇਦਾਰੀ ਤੋਂ, ਸੋ ਇਹਨਾਂ ਦੇ ਉਹਨਾਂ ਨੂੰ ਇਸ ਕਨਵੈਨਸ਼ਨ ਵਿੱਚ ਬੁਲਾਉਣ ਦਾ ਕੋਈ ਮਕਸਦ ਨਹੀਂ ਬਣਦਾ ਔਰ ਜਿਹੜੀਆਂ ਗੱਲਾਂ ਹੋਣੀਆਂ ਨੇ, ਇਹ ਉਹਨਾਂ ਨੂੰ ਸੁਚੇਤ ਕਰਨ ਵਾਸਤੇ ਕਿ ਇਹੋ ਜਿਹੇ ਅਗਰ ਤੁਸੀਂ ਸਟੈਪ ਚੁੱਕੋਗੇ ਤੇ ਕੌਮ ਜਿਹੜੀ ਹੈ ਉਹ ਤੁਹਾਡੇ ਖਿਲਾਫ ਵੀ ਚੱਲ ਸਕਦੀ ਹੈ। ਸੋ ਮੈਂ ਸਮਝਦਾ ਕਿ ਉਹਨਾਂ ਨੂੰ ਇਸ meeting ਦੇ ਵਿੱਚ ਬੁਲਾਉਣਾ ਮੁਨਾਸਬ ਨਹੀਂ। ਜੋ ਮਰਜ਼ੀ ਆਰੋਪ ਲੱਗਦੇ ਰਹਿਣ, ਹੁਣ ਵੀ ਦਿੱਲੀ ਦੇ ਵਿੱਚ ਇਲੈਕਸ਼ਨਾਂ ਹੋਈ ਹੈ, ਹਰ ਉਸ ਸਿੱਖ ਦੀ ਮਦਦ ਕੀਤੀ ਹੈ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਜਿਹਨੇ ਮੰਗੀ ਹੈ ਸਾਡੇ ਕੋਲੋਂ, ਉਹ ਭਾਵੇਂ ਕਿਸੇ ਵੀ ਪਾਰਟੀ ਦਾ ਹੋਏ। ਜਿਹਨੇ ਨਹੀਂ ਮੰਗੀ, ਅਸੀਂ ਉਹਦੇ ਕੋਲ ਨਹੀਂ ਗਏ, ਮਗਰ ਅਸੀਂ ਓਪਨਲੀ ਜਿਹੜੀ ਸਾਡੀਆਂ, ਕਿਉਂਕਿ ਦੋ ਸੀਟਾਂ ਬੜੀਆਂ ਇੰਪੋਰਟੈਂਟ ਸੀ, ਸਰਦਾਰ ਮਨਜਿੰਦਰ ਸਿੰਘ ਸਿਰਸਾ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਰਹੇ ਆ, ਸਰਦਾਰ ਤਰਵਿੰਦਰ ਸਿੰਘ ਮਾਰਵਾ ਜਿਹੜਾ ਮੌਜੂਦਾ ਮੈਂਬਰ ਵੀ ਨੇ, ਇਹਨਾਂ ਨੂੰ ਅਗਰ ਕਿਸੇ ਪਾਰਟੀ ਨੇ ਟਿਕਟ ਦਿੱਤੀ ਹੈ ਤੇ ਅਸੀਂ ਉਹਨਾਂ ਲਈ ਵੀ ਗਏ ਆ। ਜਿਹੜੀ ਹੋਰ ਸੀਟਾਂ ਦੇ ਉੱਤੇ ਸਾਡੇ ਕੋਲ ਕਿਸੇ ਸਿੱਖ ਨੇ ਮਦਦ ਮੰਗੀ, ਅਸੀਂ ਬਿਲਕੁਲ ਉੱਥੇ ਗਏ ਆ। ਦੋਸ਼ ਭਾਵੇਂ ਜੋ ਮਰਜ਼ੀ ਲਾਉਂਦੇ ਰਹਿਣ, ਮਗਰ ਅੱਜ ਸਰਕਾਰਾਂ ਦੇ ਨਾਲ ਸਾਡੇ ਸੁਖਾਵੇ ਰਿਲੇਸ਼ਨ ਹੋਣ ਕਰਕੇ ਅੱਜ ਸਿੱਖਾਂ ਦੀਆਂ ਕੌਮਾਂ ਜਿਹੜੀਆਂ ਮੰਗਾਂ ਨੇ, ਉਹ ਦਿਨ ਬੇ ਦਿਨ ਵਧੀਆ ਪੂਰੀਆਂ ਹੋ ਰਹੀਆਂ ਨੇ। ਸੋ ਮੈਨੂੰ ਲੱਗਦਾ ਹੈ ਕਿ ਅਗਲਾ ਜਿਹੜੀ ਹੁਣ ਦਿੱਲੀ ਸਰਕਾਰ ਬਣੇਗੀ, ਪੈਂਡਿੰਗ ਕੰਮ ਵੀ ਨੇ ਜਿਹੜੇ, ਉਹ ਵੀ ਖਤਮ ਹੋਣਗੇ। ਦੇਖੋ, ਗੌਰੇ ਮਸਕੀਨ ਜੀ ਬਾਰੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਸਾਬਕਾ ਜਥੇਦਾਰ ਨੇ, ਮਗਰ ਉਹ ਅੱਜ ਜਿਨ੍ਹਾਂ ਦੇ ਹੱਥਾਂ 'ਚ ਖੇਡ ਰਹੇ ਨੇ, ਉਹਨਾਂ ਨੂੰ ਸ਼ਾਇਦ ਲੱਗਦਾ ਹੈ ਕਿ ਇਹਨਾਂ ਨੂੰ ਵਾਪਸ ਕਿਸੇ ਨਾ ਕਿਸੇ ਅਹੁਦੇ ਤੇ ਬਿਠਾ ਦੇਣਗੇ, ਮਗਰ ਗੌਰੇ ਮਸਕੀਨ ਜੀ ਇਹ ਭੁਲੇਖਾ ਖਾ ਰਹੇ ਨੇ ਕਿ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਜ਼ਲੀਲ ਕਰਕੇ ਉੱਥੋਂ ਭਜਾਇਆ, ਉਹ ਲੋਕ ਤੁਹਾਨੂੰ ਵਾਪਸ ਆਪਣੇ ਵੱਲ ਨਹੀਂ ਲੈਣ ਲੱਗੇ ਔਰ ਇਸ ਕਰਕੇ ਪੰਥ ਦੇ ਨਾਲ ਧਰੋਹ ਨਾ ਕਮਾਓ। ਬਾਕੀ ਤੁਸੀਂ ਸਤਿਕਾਰਯੋਗ ਹੋ, ਮੈਂ ਤੁਹਾਡੇ ਖਿਲਾਫ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਕਰਨਾ ਚਾਹੁੰਦਾ।